ਹੈਲੋ ਗਾਇਜ਼, ਅੱਜ ਸਾਡੇ ਨਾਨੀ ਜੀ ਸਪੈਸ਼ਲ ਸਰਦੀਆਂ ਵਿੱਚ ਬਣਨ ਵਾਲੀ ਰੈਸਿਪੀ, ਜੋ ਕਿ ਹੈ ਸ਼ਲਗਮ ਦੀ ਸਬਜ਼ੀ, ਬਿਲਕੁਲ ਦੇਸੀ ਸਟਾਈਲ ਦੇ ਨਾਲ ਚੂਲ੍ਹੇ ਉੱਤੇ ਬਣਾਉਣਗੇ। ਸੋ ਗਾਇਜ਼, ਬਿਨਾਂ ਸਕਿਪ ਕੀਤੇ ਪੂਰੀ ਵੀਡੀਓ ਲਾਸਟ ਤੱਕ ਜ਼ਰੂਰ ਵੇਖਿਓ, ਤੁਹਾਨੂੰ ਜ਼ਰੂਰ ਪਸੰਦ ਆਏਗੀ ਔਰ ਰੈਸਿਪੀ ਵੀ ਜ਼ਰੂਰ ਟਰਾਈ ਕਰਿਓ। ਚਲੋ ਫਿਰ ਅੱਜ ਦੀ ਵੀਡੀਓ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ ਅਸੀਂ ਸਾਰੇ ਸ਼ਲਗਮ ਚੰਗੇ ਤਰੀਕੇ ਛਿੱਲ ਕੇ, ਵਾਸ਼ ਕਰਕੇ, ਉਸ ਤੋਂ ਬਾਅਦ ਇਹਨੂੰ ਅਸੀਂ ਚੌਪ ਕਰਾਂਗੇ। ਜਦੋਂ ਵੀ ਸ਼ਲਗਮ ਚੌਪ ਕਰਨੇ ਨੇ, ਇੱਕ ਗੱਲ ਦਾ ਧਿਆਨ ਰੱਖਣਾ ਹੈ, ਇਹਨਾਂ ਨੂੰ ਅਸੀਂ ਚੌਰਸ ਜਾਂ ਟਰਾਇੰਗਲ ਸ਼ੇਪ 'ਚ ਹੀ ਚੌਪ ਕਰਨਾ ਹੈ, ਗੋਲ-ਗੋਲ ਨਹੀਂ ਚੌਪ ਕਰਨਾ। ਅਗਰ ਇਹਨਾਂ ਨੂੰ ਅਸੀਂ ਗੋਲ-ਗੋਲ ਚੌਪ ਕਰਦੇ ਹਾਂ ਤੇ ਫਿਰ ਜਦੋਂ ਇਹਨਾਂ ਨੂੰ ਅਸੀਂ ਬਣਾਉਂਦੇ ਹਾਂ, ਇਹਨਾਂ ਵਿੱਚ ਗੰਢਾਂ ਰਹਿ ਜਾਂਦੀਆਂ ਨੇ। ਇਸ ਕਰਕੇ ਅਸੀਂ ਇਹਨੂੰ ਚੌਰਸ ਸ਼ੇਪ 'ਚ ਹੀ ਚੌਪ ਕਰਦੇ ਹਾਂ। ਸੋ ਇੱਥੇ ਸਾਡੇ ਸ਼ਲਗਮ ਛਿੱਲੇ ਜਾ ਚੁੱਕੇ ਨੇ, ਇਹਨਾਂ ਨੂੰ ਅਸੀਂ ਵਾਸ਼ ਕਰ ਲਿਆ ਹੈ ਤੇ ਹੁਣ ਅਸੀਂ ਇਹਨਾਂ ਨੂੰ ਕੱਟ ਲਾਂਗੇ। ਕਈ ਲੋਕ ਸ਼ਲਗਮਾਂ ਨੂੰ ਡਾਇਰੈਕਟ ਕੱਟ ਕੇ ਤੇ ਤੜਕਾ ਲਗਾ ਦਿੰਦੇ ਨੇ, ਲੇਕਿਨ ਅੱਜ ਅਸੀਂ ਇਹਨਾਂ ਨੂੰ ਪਹਿਲਾਂ ਬੋਇਲ ਕਰਾਂਗੇ ਔਰ ਉਹਨੂੰ ਚੰਗੇ ਤਰੀਕੇ ਘੋਲ ਕੇ, ਜਿਸ ਤਰੀਕੇ ਅਸੀਂ ਸਾਗ ਨੂੰ ਘੋਲਦੇ ਹਾਂ ਉਸ ਤਰ੍ਹਾਂ ਘੋਲ ਕੇ ਫਿਰ ਅਸੀਂ ਉਹਨੂੰ ਤੜਕਾ ਲਗਾਵਾਂਗੇ। ਇਸ ਤਰੀਕੇ ਸ਼ਲਗਮ ਬਹੁਤ ਜ਼ਿਆਦਾ ਟੇਸਟੀ ਬਣ ਕੇ ਰੈਡੀ ਹੁੰਦੇ ਨੇ। ਚੌਰਸ ਸ਼ੇਪ 'ਚ ਵੀ ਤੁਸੀਂ ਇਹਨੂੰ ਰਫਲੀ ਹੀ ਚੌਪ ਕਰ ਸਕਦੇ ਹੋ, ਕਿਉਂਕਿ ਅਸੀਂ ਇਹਨਾਂ ਨੂੰ ਕੁੱਕਰ ਵਿੱਚ ਸੀਟੀ ਲਗਵਾਉਣੀ ਹੈ। ਸੋ ਇੱਥੇ ਅਸੀਂ ਕੁੱਕਰ ਵਿੱਚ ਪਾਣੀ ਐਡ ਕਰ ਰਹੇ ਹਾਂ। ਇੱਥੇ ਅਸੀਂ ਤਕਰੀਬਨ ਇੱਕ ਗਲਾਸ ਪਾਣੀ ਐਡ ਕੀਤਾ ਹੈ ਔਰ ਜਿਹੜੇ ਸਾਰੇ ਅਸੀਂ ਸ਼ਲਗਮ ਕੱਟ ਕੇ ਰੱਖੇ ਸੀ, ਉਹਨਾਂ ਨੂੰ ਇੱਕ ਵਾਰੀ ਹੋਰ ਚੰਗੇ ਤਰੀਕੇ ਵਾਸ਼ ਕਰ ਲਾਂਗੇ। ਇਸ ਤਰੀਕੇ ਪਰਾਤ ਵਿੱਚ ਪਾਣੀ ਐਡ ਕਰਕੇ ਅਸੀਂ ਇਹਨਾਂ ਨੂੰ ਵਾਸ਼ ਕਰਤਾ ਹੈ। ਉਸ ਤੋਂ ਬਾਅਦ ਅਸੀਂ ਇਹਨੂੰ ਥੋੜਾ ਥੋੜਾ ਕਰਕੇ ਕੁੱਕਰ ਵਿੱਚ ਐਡ ਕਰ ਦਾਂਗੇ। ਬਹੁਤ ਜ਼ਿਆਦਾ ਦੇਰ ਤੱਕ ਵੀ ਨਹੀਂ ਅਸੀਂ ਇਹਨੂੰ ਬੋਇਲ ਕਰਨਾ, ਤਕਰੀਬਨ ਦੋ ਤੋਂ ਤਿੰਨ ਸੀਟੀਆਂ ਹੀ ਲਗਵਾਉਣੀਆਂ ਨੇ ਅਸੀਂ ਸ਼ਲਗਮ ਨੂੰ। ਦੋ ਤੋਂ ਤਿੰਨ ਸੀਟੀਆਂ ਦੇ ਅੰਦਰ ਅੰਦਰ ਸ਼ਲਗਮ ਬੜੇ ਵਧੀਆ ਤਰੀਕੇ ਗਲ ਜਾਂਦੇ ਨੇ। ਇੱਥੇ ਅਸੀਂ ਇੱਕ ਐਂਡ ਹਾਫ ਟੇਬਲ ਸਪੂਨ ਨਮਕ ਐਡ ਕੀਤਾ ਹੈ, ਤੁਸੀਂ ਚਾਹੋ ਆਪਣੇ ਸਵਾਦ ਅਨੁਸਾਰ ਨਮਕ ਐਡ ਕਰ ਸਕਦੇ ਹੋ। ਇੱਕ ਇੰਚ ਅਦਰਕ ਚੌਪ ਕਰਕੇ ਐਡ ਕੀਤਾ ਹੈ ਔਰ ਛੇ ਸੱਤ ਹਰੀਆਂ ਮਿਰਚਾਂ ਚੌਪ ਕਰਕੇ ਐਡ ਕੀਤੀਆਂ ਨੇ। ਮਿਰਚਾਂ ਵੀ ਤੁਸੀਂ ਆਪਣੇ ਸਵਾਦ ਅਨੁਸਾਰ ਐਡਜਸਟ ਕਰ ਸਕਦੇ ਹੋ। ਜਦੋਂ ਅਸੀਂ ਤੜਕਾ ਲਗਾਵਾਂਗੇ, ਉਦੋਂ ਅਸੀਂ ਟੇਸਟ ਕਰਕੇ ਉਹਦੇ ਵਿੱਚ ਨਮਕ ਐਡ ਕਰਨਾ ਹੈ, ਬਹੁਤ ਜ਼ਿਆਦਾ ਨਹੀਂ ਕਰਨਾ। ਹੁਣ ਅਸੀਂ ਕੁੱਕਰ ਦਾ ਢੱਕਣ ਲਗਾਤਾ ਹੈ ਤੇ ਉਹਨੂੰ ਬੋਇਲ ਹੋਣ ਦਿੰਨੇ ਆ। ਉਨੀ ਦੇਰ ਤੱਕ ਅਸੀਂ ਤੜਕੇ ਦੀ ਤਿਆਰੀ ਕਰ ਲੈਂਦੇ ਆ। ਇੱਥੇ ਅਸੀਂ ਦੋ ਇੰਚ ਅਦਰਕ ਔਰ ਦੋ ਤਿੰਨ ਹਰੀਆਂ ਮਿਰਚਾਂ, ਉਹਨਾਂ ਨੂੰ ਕੁੰਡੀ ਸੋਟੇ ਵਿੱਚ ਦਰਦਰਾ ਕੁੱਟ ਲਵਾਂਗੇ। ਅਸੀਂ ਚੂਲ੍ਹੇ ਤੇ ਸ਼ਲਗਮ ਬਣਾ ਰਹੇ ਹਾਂ, ਇਸ ਕਰਕੇ ਅਸੀਂ ਸਾਰਾ ਤੜਕਾ ਵੀ ਕੁੰਡੀ ਸੋਟੇ ਵਿੱਚ ਹੀ ਰੈਡੀ ਕਰਾਂਗੇ। ਅਗਰ ਤੁਸੀਂ ਕੁੰਡੀ ਸੋਟੇ ਵਿੱਚ ਨਹੀਂ ਬਣਾ ਕੇ ਰੈਡੀ ਕਰਨਾ ਚਾਹੁੰਦੇ ਤੜਕਾ, ਸੋ ਤੁਸੀਂ ਮਿਕਸੀ ਜਾਰ ਜਾਂ ਫਿਰ ਹੈਂਡ ਗ੍ਰਾਈਂਡਰ 'ਚ ਵੀ ਸਾਰਾ ਤੜਕਾ ਰੈਡੀ ਕਰ ਸਕਦੇ ਹੋ। ਸੋ ਇੱਥੇ ਅਦਰਕ ਔਰ ਮਿਰਚਾਂ ਨੂੰ ਅਸੀਂ ਦਰਦਰਾ ਕੁੱਟ ਲਿਆ ਹੈ। ਹੁਣ ਇੱਥੇ ਅਸੀਂ ਟਮਾਟਰ ਰਫਲੀ ਚੌਪ ਕਰਕੇ ਇਹਦੇ ਵਿੱਚ ਐਡ ਕਰਾਂਗੇ। ਇੱਥੇ ਅਸੀਂ ਤੜਕੇ ਵਾਸਤੇ ਦੋ ਟਮਾਟਰ ਯੂਜ਼ ਕਰ ਰਹੇ ਹਾਂ, ਉਹਨਾਂ ਨੂੰ ਪਹਿਲਾਂ ਰਫਲੀ ਚੌਪ ਕਰਕੇ ਕੁੰਡੀ ਸੋਟੇ 'ਚ ਐਡ ਕਰਾਂਗੇ। ਉਸ ਤੋਂ ਬਾਅਦ ਅਸੀਂ ਉਹਨੂੰ ਦਰਦਰਾ ਪੀਸਾਂਗੇ। ਨਾਲ ਹੀ ਅਸੀਂ ਇਹਦੇ ਵਿੱਚ ਐਡ ਕਰਾਂਗੇ ਧਨੀਏ ਦੇ ਪੱਤੇ ਦੀਆਂ ਡੰਡੀਆਂ। ਜਦੋਂ ਅਸੀਂ ਟਮਾਟਰ ਨੂੰ ਪੀਸਣਾ ਹੈ, ਨਾਲ ਸਿਰਫ ਡੰਡੀਆਂ ਹੀ ਐਡ ਕਰਕੇ ਪੀਸਣੀਆਂ ਨੇ। ਇਹਦੇ ਨਾਲ ਤੜਕੇ ਵਿੱਚ ਬਹੁਤ ਜ਼ਿਆਦਾ ਫਲੇਵਰ ਆਉਂਦਾ ਹੈ ਵਧੀਆ। ਔਰ ਜਦੋਂ ਵੀ ਸ਼ਲਗਮ ਬਣਾਉਣੇ ਆ, ਉਹਦੇ ਵਿੱਚ ਕਾਫੀ ਜ਼ਿਆਦਾ ਕੁਆਂਟੀਟੀ ਵਿੱਚ ਧਨੀਆ ਐਡ ਕਰਨਾ ਚਾਹੀਦਾ ਹੈ, ਉਹਦੇ ਨਾਲ ਫਲੇਵਰ ਬਹੁਤ ਜ਼ਿਆਦਾ ਅੱਛਾ ਆਉਂਦਾ। ਸੋ ਟਮਾਟਰ ਔਰ ਡੰਡੀਆਂ ਵੀ ਅਸੀਂ ਚੰਗੇ ਤਰੀਕੇ ਪੀਸ ਲਈਆਂ ਨੇ, ਉਹਨਾਂ ਨੂੰ ਅਸੀਂ ਇੱਕ ਕੌਲੀ 'ਚ ਕੱਢ ਲੈਂਦੇ ਆ। ਇੱਥੇ ਸਾਡੇ ਸ਼ਲਗਮ ਵਧੀਆ ਤਰੀਕੇ ਬੋਇਲ ਹੋ ਚੁੱਕੇ ਨੇ, ਦੋ ਤੋਂ ਤਿੰਨ ਸੀਟੀਆਂ ਆ ਚੁੱਕੀਆਂ ਨੇ। ਉਹਨੂੰ ਇਹਦੀ ਸਾਰੀ ਸਟੀਮ ਕੱਢਣ ਤੋਂ ਬਾਅਦ ਅਸੀਂ ਕੁੱਕਰ ਖੋਲਾਂਗੇ ਔਰ ਉਹਦੇ ਵਿੱਚ ਸਟੀਮ ਕੱਢਣ ਤੋਂ ਬਾਅਦ ਅਸੀਂ ਇਹਦੇ ਵਿੱਚ ਤਿੰਨ ਟੇਬਲ ਸਪੂਨ ਮੱਕੀ ਦਾ ਆਟਾ ਐਡ ਕੀਤਾ ਹੈ ਔਰ ਤਿੰਨ ਟੇਬਲ ਸਪੂਨ ਜਿਹੜਾ ਅਸੀਂ ਨਾਰਮਲ ਆਟਾ ਘਰ ਬਣਾਉਂਦੇ ਆ, ਉਹ ਐਡ ਕੀਤਾ ਹੈ। ਉਹਨੂੰ ਚੰਗੇ ਤਰੀਕੇ ਐਡ ਕਰਨ ਤੋਂ ਬਾਅਦ ਅਸੀਂ ਇਹਨੂੰ ਚੰਗੇ ਤਰੀਕੇ ਘੋਟਣਾ ਹੈ, ਜਿਸ ਤਰੀਕੇ ਅਸੀਂ ਸਾਗ ਵਿੱਚ ਅਲਣ ਐਡ ਕਰਕੇ ਘੋਟਦੇ ਹਾਂ। ਸੋ ਹੁਣ ਅਸੀਂ ਕਰਦੇ ਹਾਂ ਤੜਕੇ ਦੀ ਤਿਆਰੀ। ਇੱਥੇ ਅਸੀਂ ਕੜਾਈ ਵਿੱਚ ਤਿੰਨ ਟੇਬਲ ਸਪੂਨ ਆਇਲ ਐਡ ਕੀਤਾ ਹੈ। ਆਇਲ ਜਦੋਂ ਚੰਗੇ ਤਰੀਕੇ ਗਰਮ ਹੋ ਜਾਏਗਾ, ਉਹਦੇ ਵਿੱਚ ਅਸੀਂ ਹਾਫ ਟੇਬਲ ਸਪੂਨ ਜੀਰਾ ਔਰ ਅਦਰਕ ਔਰ ਮਿਰਚਾਂ ਜਿਹੜੀਆਂ ਅਸੀਂ ਕੁੱਟ ਕੇ ਰੈਡੀ ਕੀਤੀਆਂ ਸੀ, ਉਹਨੂੰ ਚੰਗੇ ਤਰੀਕੇ ਰੋਸਟ ਕਰਾਂਗੇ। ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਪਿਆਜ਼ ਚੌਪ ਕਰਕੇ ਐਡ ਕੀਤੇ ਆ। ਇੱਥੇ ਅਸੀਂ ਦੋ ਮੀਡੀਅਮ ਸਾਈਜ਼ ਦੇ ਪਿਆਜ਼ ਚੌਪ ਕੀਤੇ ਆ ਰਫਲੀ, ਜਿਸ ਤਰੀਕੇ ਅਸੀਂ ਦਾਲ ਦੇ ਤੜਕੇ ਵਾਸਤੇ ਚੌਪ ਕਰਦੇ ਹਾਂ ਪਿਆਜ਼, ਉਸ ਤਰੀਕੇ ਸਿੰਪਲ ਪਿਆਜ਼ ਚੌਪ ਕਰਕੇ ਅਸੀਂ ਇਹਦੇ ਵਿੱਚ ਐਡ ਕਰਾਂਗੇ ਔਰ ਇਹਨਾਂ ਨੂੰ ਗੋਲਡਨ ਬਰਾਊਨ ਹੋਣ ਤੱਕ ਭੁੰਨਾਂਗੇ। ਸੋ ਤੁਸੀਂ ਦੇਖ ਸਕਦੇ ਹੋ, ਇੱਥੇ ਸਾਡੇ ਪਿਆਜ਼ ਵਧੀਆ ਤਰੀਕੇ ਭੁੰਨੇ ਜਾ ਚੁੱਕੇ ਨੇ। ਹੁਣ ਇਹਦੇ ਵਿੱਚ ਅਸੀਂ ਇੱਕ ਟੇਬਲ ਸਪੂਨ ਦੇਗੀ ਮਿਰਚ ਐਡ ਕੀਤੀ ਹੈ ਤੇ ਉਹਨੂੰ ਚੰਗੇ ਤਰੀਕੇ ਮਿਕਸ ਕਰਾਂਗੇ। ਉਸ ਤੋਂ ਬਾਅਦ ਜਿਹੜੇ ਅਸੀਂ ਟਮਾਟਰ ਔਰ ਧਨੀਏ ਦੇ ਪੱਤੇ ਦੀਆਂ ਡੰਡੀਆਂ ਕੁੱਟ ਕੇ ਰੈਡੀ ਕੀਤੀਆਂ ਨੇ, ਉਹਨੂੰ ਐਡ ਕਰਾਂਗੇ ਔਰ ਚੰਗੇ ਤਰੀਕੇ ਤੜਕੇ ਵਿੱਚ ਭੁੰਨਾਂਗੇ। ਅਸੀਂ ਜਦੋਂ ਵੀ Shalgam ਬਣਾਉਂਦੇ ਆ, ਕਦੀ ਵੀ Shalgam ਦੇ ਤੜਕੇ ਵਿੱਚ ਹਲਦੀ ਨਹੀਂ ਐਡ ਕਰਦੇ। ਤੁਸੀਂ ਚਾਹੋ ਤੇ ਐਡ ਕਰ ਸਕਦੇ ਹੋ, ਲੇਕਿਨ ਅਸੀਂ ਨਹੀਂ ਐਡ ਕਰਕੇ ਬਣਾਉਂਦੇ। ਸੋ ਇੱਥੇ ਟਮਾਟਰ ਔਰ ਡੰਡੀਆਂ ਵੀ ਚੰਗੇ ਤਰੀਕੇ ਮਿਕਸ ਹੋ ਗਈਆਂ ਨੇ। ਇਹਦੇ ਵਿੱਚ ਅਸੀਂ ਥੋੜਾ ਜਿਹਾ ਪਾਣੀ ਐਡ ਕਰ ਰਹੇ ਹਾਂ ਤਾਂ ਕਿ ਸਾਡਾ ਮਸਾਲਾ ਥੱਲੇ ਨਾ ਲੱਗ ਜੇ। ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਜਿਹੜਾ Shalgam ਘੋਲ ਕੇ ਰੈਡੀ ਕੀਤਾ ਹੈ, ਉਹਨੂੰ ਐਡ ਕਰਾਂ। ਸੋ ਤੁਸੀਂ ਦੇਖ ਸਕਦੇ ਹੋ, Shalgam ਦਾ ਤੜਕਾ ਕਿੰਨੇ ਹੀ ਸਿੰਪਲ ਤਰੀਕੇ ਨਾਲ ਅਸੀਂ ਰੈਡੀ ਕੀਤਾ ਹੈ। ਜਿੱਦਾਂ ਕਿ ਮੈਂ ਤੁਹਾਨੂੰ ਦੱਸਿਆ, ਅਗਰ ਤੁਸੀਂ ਹਲਦੀ ਐਡ ਕਰਨਾ ਚਾਹੁੰਦੇ ਹੋ, ਸੋ ਤੁਸੀਂ ਕਰ ਸਕਦੇ ਹੋ ਔਰ ਸਪਾਈਸਿਸ ਵੀ ਤੁਸੀਂ ਆਪਣੇ ਸਵਾਦ ਅਨੁਸਾਰ ਐਡਜਸਟ ਕਰ ਸਕਦੇ ਹੋ। ਇੱਥੇ ਅਸੀਂ ਹਲੇ ਨਮਕ ਨਹੀਂ ਐਡ ਕੀਤਾ ਕਿਉਂਕਿ ਅਸੀਂ ਆਲਰੇਡੀ ਪਹਿਲਾਂ ਨਮਕ ਐਡ ਕੀਤਾ ਸੀ। ਅਗਰ ਤੁਹਾਨੂੰ ਘੱਟ ਲੱਗੇ ਤਾਂ ਤੁਸੀਂ ਟੇਸਟ ਕਰਕੇ ਦੁਬਾਰਾ ਐਡ ਕਰ ਸਕਦੇ ਹੋ। ਹੁਣ ਅਸੀਂ ਇਹਦੇ ਵਿੱਚ ਚੌਪ ਕਰਕੇ ਧਨੀਆ ਐਡ ਕੀਤਾ ਹੈ। ਜਿੱਦਾਂ ਕਿ ਮੈਂ ਤੁਹਾਨੂੰ ਦੱਸਿਆ ਸੀ, ਜਿੰਨੀ ਜ਼ਿਆਦਾ ਕੁਆਂਟੀਟੀ ਧਨੀਏ ਦੀ ਅਸੀਂ ਇਹਦੇ ਵਿੱਚ ਐਡ ਕਰਾਂਗੇ, ਉਨਾ ਜ਼ਿਆਦਾ ਸਵਾਦ ਸਾਡਾ Shalgam ਬਣ ਕੇ ਰੈਡੀ ਹੁੰਦਾ ਹੈ। ਸੋ ਇੱਥੇ ਸਾਡਾ Shalgam ਪ੍ਰੋਪਰ ਤਰੀਕੇ ਨਾਲ ਬਣ ਕੇ ਰੈਡੀ ਹੋ ਚੁੱਕਿਆ ਹੈ। ਨਾਲ ਅਸੀਂ ਸਰਵ ਕੀਤੀ ਹੈ ਮੱਕੀ ਦੀ ਰੋਟੀ। ਇਸ ਤਰੀਕੇ ਗਾਇਸ ਤੁਸੀਂ ਵੀ ਜ਼ਰੂਰ ਟਰਾਈ ਕਰਿਓ, Shalgam ਦੇ ਨਾਲ ਮੱਕੀ ਦੀ ਰੋਟੀ ਬਹੁਤ ਜ਼ਿਆਦਾ ਟੇਸਟੀ ਲੱਗਦੀ ਹੈ। ਸੋ ਗਾਇਸ, ਤੁਸੀਂ ਵੀ ਸਾਡੇ ਨਾਨੀ ਜੀ ਦੇ ਇਸ ਦੇਸੀ ਤਰੀਕੇ ਨਾਲ Shalgam ਦੀ ਰੈਸਿਪੀ ਜ਼ਰੂਰ ਟਰਾਈ ਕਰਿਓ, ਤੁਹਾਨੂੰ ਬਹੁਤ ਜ਼ਿਆਦਾ ਪਸੰਦ ਆਏਗੀ। ਜੇ ਤੁਹਾਨੂੰ ਸਾਡਾ ਅੱਜ ਦਾ ਵਲੌਗ ਅੱਛਾ ਲੱਗਿਆ ਹੋਵੇ ਗਾਇਸ, ਪਲੀਜ਼ ਵੀਡੀਓ ਨੂੰ ਲਾਈਕ ਕਰਿਓ ਔਰ ਚੈਨਲ ਨੂੰ ਸਬਸਕ੍ਰਾਈਬ ਕਰਿਓ ਔਰ ਵੱਧ ਤੋਂ ਵੱਧ ਸ਼ੇਅਰ ਕਰਿਓ ਔਰ ਮੈਨੂੰ ਕਮੈਂਟ ਕਰਕੇ ਦੱਸਿਓ ਕਿੰਨੂੰ ਕਿੰਨੂੰ ਸਾਡੀ ਅੱਜ ਦੀ ਰੈਸਿਪੀ ਅੱਛੀ ਲੱਗੀ ਹੈ। ਸੋ ਹੁਣ ਅਸੀਂ ਮਿਲਦੇ ਹਾਂ ਨੈਕਸਟ ਵੀਡੀਓ ਵਿੱਚ। ਬਾਏ।